ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫੇਰ ਤੁਹਾਡੇ ਮੂਹਰੇ ਹਾਜ਼ਰੀ ਲਵਾਉਣ ਲੱਗੇ ਆ। ਪ੍ਰਵਾਨ ਕਰਿਓ ਜੀ।
ਹੂੰ।
ਬਰਥਡੇ ਇੱਕ ਹੋਰ ਆ ਗਿਆ। ਬਸ ਹੁਣ ਇੱਦਾਂ ਹੀ ਦੌਰ ਤੇ ਚੱਲਿਆ ਜਾਣਾ ਬਰਥਡਿਆਂ ਦਾ। ਸਾਡੇ ਬਰਥਡੇ ਬਹੁਤ ਹੁੰਦੇ ਆ। ਜਿੰਨੇ ਜੀ ਕਹਿੰਦੇ ਉਨੇ ਬਰਥਡੇ ਵੀ ਆ।
ਬਰਥਡੇ ਪਾਰਟੀਆਂ ਹੋਰ। ਲਓ ਜੀ ਭੂੰਡੀ ਦਾ ਕੇਕ।
ਤੇ ਉਂਡੀ ਦਾ ਬਰਥਡੇ ਆ ਤੇ ਉਂਡੀ ਦਾ ਅਸੀਂ ਉੱਪਰ ਹੀ ਕੇਕ ਕਟਾ ਲੈਣਾ।
ਹੈਪੀ ਬਰਥਡੇ ਹੈ?
ਉਂਡੀ ਦਾ ਉੱਪਰ ਹੀ ਕੇਕ ਕਟਾਉਂਦੇ ਆ ਨਾ।
ਦੇਖ ਲਓ।
ਰੂਮ ਚ ਲੈ ਜੀ ਸਿੱਧੇ ਉਹਦਾ ਉਹ ਏਦਾਂ ਪਹਿਲਾਂ ਪਾ ਕੇ ਸੁੱਤਾ।
ਆਇਓ। ਪਤਾ ਹੈ ਖਿੱਲਰ ਕੇ ਸੌਂਦਾ ਉਦਾਂ।
ਪਹਿਲਾਂ ਪਾ ਕੇ ਨਾ ਸੁੱਤਾ ਹੋਵੇ। ਕਿੰਨਾ ਟਾਈਮ ਹੋਇਆ? ਗਿਆਰਾਂ ਵੱਜ ਕੇ ਸਤਵੰਜਾ ਮਿੰਟ ਹੋਇਆ ਏ।
ਹੂੰ, ਤਿੰਨ ਮਿੰਟ ਪਏ ਆ।
ਤਿੰਨ ਮਿੰਟ ਹੋਏ ਆ।
ਉਹ ਦੇਖੋ 12 ਵੱਜ ਗਏ।
ਨਿਆਣੇ ਸਾਡੇ ਸੁੱਤੇ ਆ।
ਹੂੰ।
ਮੀਂਹ ਨੇ ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ ਆਪਣਾ ਕੰਮ ਕੀਤਾ ਆ।
ਮੈਂ ਵੀ ਸੁੱਤਾ ਸੀ ਦੇਖੋ ਹਾਲ।
ਅੱਜ ਨੌ ਦਿਨ ਹੋ ਗਏ ਪੂਰੇ ਮੀਂਹ ਪੈਂਦੇ ਨੂੰ।
ਹੂੰ, ਸਵਾ ਪੰਜ ਕੁ ਦਿਨ ਹੋਰ ਪੈਣਾ।
ਬਹੁਤ ਮੀਂਹ ਪੈਂਦਾ ਪਿਆ।
ਸੌਰਵ ਨਹਾਉਣ ਲੱਗ ਪਿਆ ਮੈਨੂੰ ਲੱਗਦਾ ਉੱਠ।
ਸੌਰਵ ਨਹਾਉਂਦਾ ਕਹਿੰਦਾ ਮੇਰੇ ਵੱਡੇ ਭਰਾ ਦਾ ਜਨਮ ਦਿਨ ਆ।
ਹੁਣੇ ਨਹਾ ਕੇ ਕਹਿੰਦਾ ਮੈਂ ਤਿਆਰ ਹੋ ਜਾਣਾ।
ਹੁਣੇ ਕੰਮ ਲੈ ਲੈਣਾ ਕਹਿੰਦਾ ਕੱਲ ਪਾਰਟੀ ਕਰਨੀ ਆ।
ਹਾਂ। ਹੂੰ। ਚਾਅ ਹੀ ਬਹੁਤ ਚੜਿਆ ਭਰਾ ਜਾਣ ਦਿੰਦਾ ਹੁਣੇ ਨਹਾਉਣ ਬਾਰਾਂ ਵਜੇ ਨਹਾਉਣ ਲੱਗ ਪਿਆ।
ਹਾਂਜੀ।
ਹੂੰ।
ਸਤਿ ਸ਼੍ਰੀ ਅਕਾਲ ਤੁਸੀਂ ਬੜਾ ਆਪਣੀ ਟੀ-ਸ਼ਰਟ ਸਾਫ ਸੁਥਰੀ
ਆ ਮੈਂ ਸਪੈਸ਼ਲ ਮੁੰਡੇ ਦੇ ਕੇਲੇ ਲਿਆਂਦੇ ਹੋ ਗਿਫਟ ਦੇਖੋ ਹਰੇ।
ਹੈਂ ਨਹੀਂ ਆਹ
ਕੋਈ ਨੀ। ਐ ਚਾਅ ਹੀ ਬੜਾ ਚੜਿਆ ਨਹਾਈ ਜਾਂਦਾ ਅੱਧਾ ਘੰਟਾ ਹੋ ਗਿਆ।
ਅਸੀਂ ਉਹ ਸਾਰਾ ਨਹਾਉਣ ਲੱਗਾ ਸੀ। ਰੂਮ ਚ
ਤੂੰ ਤੇ ਤਿਆਰੀ ਤੂੰ ਇੱਦਾਂ ਕਰਦਾ ਤੇਰਾ ਤੇਰਾ ਜਨਮ ਦਿਨ ਹੁੰਦਾ।
ਬਣਾਉਣਾ ਹੈ
ਤੇ ਕੀ ਹੈ?
ਭਰਾ ਦਾ ਜਨਮ ਹੈ
ਹੈਂ? ਆ ਤੇਰੇ ਲਈ ਕੇਲੇ ਲਿਆਂਦੇ ਸੀ ਹਰੇ। ਖਾਦੇ ਨੀ? ਮੈਨੂੰ ਪਾਣੀ ਪਿਲਾ ਦੇ। ਚੱਲ ਕੇਕ ਚੱਕ ਫੇ ਉਹਨਾਂ ਕਮਰੇ 'ਚ।
ਗਰਮ ਪਾਣੀ ਆਉਂਦਾ ਠੰਡੇ ਚੋਂ ਵੀ ਗਰਮ ਆਉਂਦਾ।
ਵਧੀਆ ਗੱਲ ਹੈ ਭਰਾ।
ਹਾਂਜੀ ਕਿੱਧਰ ਰਹਿ ਜਾਣਾ ਦੱਸੋ
ਹਮ, ਕਿੰਨਾ ਟਾਈਮ ਹੋਇਆ? ਆਠ ਵਨ ਟੂ ਥ੍ਰੀ
ਡੀ
ਭਲਾ ਉੱਪਰ ਜਾ ਕੇ ਕਰਨਾ ਚਲੋ।
ਓਏ
ਉੱਚੀ ਹੋਣੀ ਰੌਲਾ ਪਾ ਦਿਓ।
ਉਹ ਕੁੜੀ ਨੇ ਵੀ ਉੱਠ ਜਾਣਾ।
ਕੋਈ ਨਹੀਂ ਫੇਰ ਕੀ ਹੈ।
ਬਹੁਤ ਮੋਮਬੱਤੀ ਤਾਂ ਲਾ ਲਈਏ।
ਮੋਮਬੱਤੀ ਕੋਈ ਨਹੀਂ ਲਾ ਲੈਂਦੇ ਆ।
ਉਹ ਤਾਂ ਉੱਥੇ ਲਾ ਲਾ
ਨਹੀਂ ਉਹ ਲੈ ਮੈਂ ਮਾੜੀ ਜਿਹੀ ਲਾ ਦਵਾਂ।
ਕੋਈ ਨਹੀਂ ਇੱਥੇ ਕਟਾ ਦੋ ਮੋਮਬੱਤੀ ਜ਼ਰੂਰੀ ਉਹ ਤੇ ਕੁੜੀ ਕੁੜੀ ਉੱਠ ਗਈ ਹੁਣ ਰੌਲਾ ਪਾ ਦਿਓ ਕੋਈ ਨਹੀਂ ਭਰਾਵਾ ਮੋਮਬੱਤੀ ਦੇ ਦੇ ਕੋਈ ਕੇਕ ਨਾ ਤੂੰ ਸਟਾ ਲੈ।
ਕੁੜੀ ਉੱਠ ਪਈ। ਲੈ ਤੇ ਪਤਾ ਨਹੀਂ ਕਿੱਥੇ ਉਹ ਰੱਖਤੀ ਹੁਣ।
ਲਓ ਜੀ ਸਾਡੇ ਕੋਲ ਮੋਮਬੱਤੀ ਹੈ ਨਹੀਂ ਸੀ। ਚਲੋ ਚਲੋ ਹੌਲੀ ਹੌਲੀ ਚੱਲ ਚੱਲ ਉੱਪਰ ਲੈ
ਹੌਲੀ ਹੌਲੀ ਜਾਈ।
ਉੱਚੀ ਹੋਣੀ ਰੌਲਾ ਪਾ ਦੋ ਨੇ ਚੱਕ ਦਿਓ ਕੰਮ ਨੂੰ। ਹੁੱਲਾ ਹੁਰਲਾ ਹੁਰਲਾ। ਕੱਪੜੇ ਦੇਖੋ ਤਾਂ ਸੁੱਕਣੇ ਪਏ ਪਾਸੇ।
Happy birthday
To you happy birthday to you happy birthday to you
happy birthday happy
ਨਾ ਰੋਣਾ ਨਹੀਂ ਰੋਣਾ ਨੀ, ਰੋਣਾ ਨਹੀਂ ਕੁਛ ਵੀ ਕੁਛ ਵੀ ਕੀ ਕੁਛ ਵੀ
happy birthday to you ਆਏ ਬਾਬਾ
Waheguru ji thank you
ਕਲਰ ਕਲਰ
ਉਹ ਟੀ-ਸ਼ਰਟ ਕਿੱਦਾਂ ਟੀ-ਸ਼ਰਟ ਕਿੱਦਾਂ ਪਾਈ ਹੁਣ?
Okay okay.
thank you ਜੀ ਬਹੁਤ ਬਹੁਤ ਜੀ ਮਿਹਰਬਾਨੀ ਤੁਹਾਡੀ।
ਹੈਪੀ ਬਰਥਡੇ ਟੂ you
ਉਹ ਪਤਾ ਚੱਲ ਬਹੁਤ ਬਹੁਤ ਜੀ ਤੁਹਾਨੂੰ ਬਹੁਤ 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 ਵਧਾਈਆਂ ਤੁਹਾਨੂੰ।
ਵਧਾਈਆਂ ਵਧਾਈਆਂ ਵੀ ਜਨਮ ਦਿਨ ਨਾਂ ਕੇ ਪਲਾਂਗੇ ਵਧਾਈਆਂ ਵਧਾਈਆਂ।
ਉਂਗਲੀ ਉਂਗਲੀ ਨਾਲ ਕੱਟਣਾ ਫੂਕ ਮਾਰ ਦੇ ਦੋ।
ਮਾਰੋ ਮਾਰੋ ਫੂਕ।
Happy birthday to you happy birthday
Happy birthday to you happy birthday to
ਉਹ ਕਾਕੇ
ਹਾਂ ਪੜ੍ਹ ਵੀ ਆ ਦੇ ਆ ਦੇ ਲੈ ਆ ਦੇ ਪੜ੍ਹ ਵੀ ਕੀ ਲਿਖਿਆ।
ਤੂੰ ਤਾਂ ਆ
ਇਹ ਆਇਆ ਭਾਜੀ ਨੇ ਹੈਪੀ ਬਰਥਡੇ ਹੁੰਦੇ ਬਾਰੇ ਚੱਲ ਗਿਆ।
ਭੂੰਡੀ ਬਾਈ।
ਚਲੋ ਜੀ ਬਹੁਤ ਬਹੁਤ ਮਿਹਰਬਾਨੀ ਜੀ।
ਇਹ ਜਾ ਕਰ ਲੈ ਕੱਟਣ ਦਾ
ਹਾਂ ਇੱਥੇ
ਲੈ ਲੈ ਕੇ ਹੈਗੇ ਇੱਥੇ?
ਕਰ ਲੈ
ਏਦੇ ਉਂਗਲੀ ਨਾ ਕੱਟ ਦੇ।
ਨਹੀਂ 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 ਨਾ।
ਰੋਣਾ ਨਹੀਂ ਨਹੀਂ
ਚੱਲ ਟੀ-ਸ਼ਰਟ ਪਾ ਲੈ ਨਾਲ।
ਪਾਲਾ
ਉਹ ਬੱਲੇ ਭਾਈ ਦਾ ਕੰਮ ਕਰਦਾ ਹੈਗਾ, ਪਤਾ ਨਹੀਂ ਕੀ ਗੱਲ ਹੋਈ।
ਨਾ। ਉਹ ਉਹ ਜਾਗਦੀ ਆ। ਬੁੜੇ ਆਪਣੇ ਹੈਪੀ ਬਰਥਡੇ ਕਹਦੇ ਚੱਲ।
ਆ ਮੱਛੀ ਦਾ ਇਹ ਵੀ ਹੈਪੀ ਬਰਥਡੇ ਕਹਦੇ।
ਇਹ ਪੀਊ ਆਏ ਬਾਬਾ। ਪੀਊ ਨੂੰ ਵਧਾਈਆਂ ਬਹੁਤ ਬਹੁਤ ਪਾਪਾ ਦੇ ਬਰਥਡੇ ਦੀਆਂ।
Thank you ਕਰਦੇ ਭੂਆ thank you
ਨਹੀਂ।
ਪੀਹੂ ਦੀ ਮੰਮਾ ਨੂੰ ਵੀ ਵਧਾਈਆਂ।
thank you thank you ਕਰਦੇ।
thank you ਕਰਦਾ ਚਲੋ ਤੁਹਾਨੂੰ ਵੀ ਬਹੁਤ ਬਹੁਤ
ਇਹ ਭੂਆ ਦੀ ਭਾਈਆਂ।
ਇਹ ਭਾਈਆਂ ਮੇਰੇ ਪੁੱਤ ਨੂੰ ਇਹ ਚਾਹੁੰਦੇ ਜੇ ਪੁੱਤ ਨੂੰ ਭਾਈਆਂ।
ਦੇ
ਇਹ ਰੋਂਦੀ ਵਾ ਪਤਾ ਚੱਲ ਇਹ ਕੰਮ ਇਹਨੂੰ।
ਮੈਂ ਕਿਹਾ ਕਹਿੰਦਾ ਸੀ ਮੁੰਡਾ ਮੈਂਗੋ ਹੀ ਖਾਣਾ।
ਮੈਂ ਮੈਂਗੋ ਲੈ।
ਮੈਂਗੋ ਖਾਣਾ ਮੈਂ ਤਾਂ।
ਜੀ
ਦੇਖਦਾ ਹੈ ਮੇਰਾ ਪੁੱਤ ਹਮ, ਕੀ ਹੁੰਦਾ ਦੇਖਦਾ ਕੇਕ ਤੈਨੂੰ ਕਿਹਾ ਆ ਦੇ
ਮੈਂਗੋ। ਤੇ ਨਹੀਂ ਹੁੰਦਾ।
ਕੱਟ ਨਹੀਂ ਹੁੰਦਾ।
ਇਹ ਆਈ ਅੱਖਾਂ ਬੰਦ।
ਇਹਦਾ ਹੀ ਅੱਖਾਂ ਚ ਕਹਿੰਦਾ
ਚਲੋ ਜੀ।
ਚ
ਵਧਾਈਆਂ ਬਹੁਤ ਬਹੁਤ ਪਰਮਾਤਮਾ
ਹੂੰ ਬਹੁਤ
ਵਧਾਈਆਂ ਬਹੁਤ ਬਈ ਵਧਾਈਆਂ।
ਤੰਦਰੁਸਤੀ ਬਖਸ਼ੇ ਤਰੱਕੀਆਂ ਬਖਸ਼ੇ ਤੈਨੂੰ।
ਬਹੁਤ ਬਹੁਤ ਜੀ ਤੁਹਾਨੂੰ ਵੀ ਵੱਡਿਆਂ ਨੂੰ ਜੀ। ਹੂੰ।
ਆ ਅਕਲ ਦੇਵੇ।
ਅਕਲ ਦੇਵੇ ਤੈਨੂੰ। ਜਿਹਦੀ ਤੂੰ ਘਾਟ ਆ ਉਹ ਦੇਵੇ ਪਹਿਲਾਂ।
ਹਮ ਹਮ ਤੂੰ ਵੀ ਖਾਣਾ ਕੇਕ
ਲੈ ਆ ਵੀ
ਲੈ
ਨਹੀਂ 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 ਨਹੀਂ
ਮੈਂ ਮੈਂ
ਰਾਜੀ ਰਹਿ।
ਹੂੰ।
ਰਾਜੀ ਹੈ ਰਾਜੀ ਹੈ ਰਾਜੀ।
ਤੁਸੀਂ ਟੀ-ਸ਼ਰਟ ਚੇਂਜ ਹੀ ਨਹੀਂ ਕੀਤੀ ਚਿਕਨ ਫਰਾਈ ਕੀਤਾ ਤੇ ਉਹੀ ਪਾ ਕੇ ਆ ਗਏ।
ਨਹੀਂ। ਕੋਈ ਨਹੀਂ ਏਦਾਂ ਹੀ ਹੁੰਦਾ ਕੰਮ ਕੋਈ ਉੱਠ ਕੇ ਪਾਣੀ ਵੀ ਪੀ ਲਈ ਇਹ ਖਾ ਕੇ ਨਾ ਸੌਂ ਜੀ ਕੀੜੀਆਂ ਚੜ ਜਾਣੀਆਂ ਮੂੰਹ ਨੂੰ।
ਹਾਂ ਏਦਾਂ।
Happy birthday happy birthday happy birthday
ਏਦਾਂ।
ਆ ਜੀ ਚਲੀਏ ਬਸ।
ਉਹ ਤਾਂ ਹੈ ਕਿ ਮੂੰਹ ਅੱਡੇ ਬੈਠੀ ਹੈ।
ਹਮ, ਹਮ।
ਪੀਹੂ ਉਹਨਾਂ
ਉਹ ਦੇਖਦੀ ਹੈ।
ਇਹ ਵਿਚਾਰੀ ਦੇਖਦੀ ਪੀਹੂ ਨੂੰ ਪਤਾ ਹੈ।
ਨੇ ਕੇਕ ਖਾਣਾ ਹੈ? ਇਹ ਬੀਏ ਨੇ ਕੇਕ ਖਾਣਾ ਹੈ ਜੋਨੇ ਕਾਕੇ ਨੇ। ਆਏ ਬਾਬਾ ਜੀ ਕਾਕੇ ਨੇ ਕੇਕ ਖਾਣਾ।
ਆ ਆ ਲੈ ਆ ਲੈ।
ਲੋ ਚਲੋ।
ਆ।
ਹਾਂ ਤੁਸੀਂ ਵੀ ਖਾਣਾ ਸੀਗਾ ਤੁਸੀਂ ਵੀ ਖਾਣਾ ਸੀ ਫਿਰ ਵੀ ਖਾਣਾ
ਤੇ ਬਹੁਤ ਬਹੁਤ thank you ਜੀ ਬਹੁਤ ਬਹੁਤ ਮਿਹਰਬਾਨੀ। ਪ੍ਰੋਗਰਾਮ ਤੁਹਾਡਾ ਸ਼ਾਮ ਦਾ ਰੋਟੀ ਪਾਣੀ ਸਾਡੇ ਵਾਲਾ ਇੱਧਰ ਹੀ।
ਤੁਸੀਂ
ਪਰੇ ਹੋਇਆ ਆਪਣੇ ਕੱਪੜੇ ਪਾਉਣ ਦਿੰਦੇ।
ਹਾਂਜੀ ਜਨਾਬ ਕੀ ਕਰੀ ਜਾਂਦੇ ਆ? ਨਾਲ ਨਾਲ ਖਾਈ ਜਾਂਦੇ ਆ ਤੇ ਨਾਲ ਨਾਲ ਬਣਾਈ ਜਾਂਦੇ ਆ।
ਮੈਂ ਚੈੱਕ ਕਰਦਾ ਕਿ ਓਵਰ ਕੁੱਕ ਤਾਂ ਨਹੀਂ ਹੋਇਆ ਕੰਮ।
ਅੱਛਾ।
ਲਓ ਜੀ।
ਨਾਲ ਨਾਲ ਪੇਟ ਪੂਜਾ ਨਾਲ ਕੰਮ ਦੂਜਾ?
ਨਹੀਂ ਨਹੀਂ ਮੈਂ ਟੇਸਟ ਕੀਤਾ। ਟੇਸਟ ਕੀਤਾ ਮੈਂ ਕਿਹਾ ਜ਼ਿਆਦਾ ਓਵਰ ਕੁੱਕ ਨਾ ਹੋਇਆ ਹੋਵੇ।
ਅੱਛਾ ਅੱਛਾ। ਹਾਂ।
ਲਓ ਜੀ ਹੁਣ ਆਪਾਂ ਕਰੀਮ ਪਾਉਣ ਲੱਗੇ ਹਾਂ। ਸਾਰੇ ਸਪੈਸ਼ਲ ਡਿਸ਼ Tofu sizzling Punjabi style.
ਬਣਾਉਂਦੇ ਕੀ ਆ? ਅੱਛਾ। ਇਹ ਹੈਗਾ ਸਾਡਾ ਅੰਡਾ ਜਿਹਾ ਨਹੀਂ ਟੇਕਦਾ ਕੀ ਹੋਇਆ ਤੈਨੂੰ?
ਲੈ ਕਰ ਲੈ ਲੈ ਬਣਾ ਲੈ ਬਣਾ ਲੈ ਆਓ ਜੀ ਸਤਿ ਸ੍ਰੀ ਅਕਾਲ ਜੀ।
ਆਹੀ ਮੁੰਡਾ ਆ ਇਹ। ਆਹੀ ਮੁੰਡਾ ਆ।
ਸਤਿ ਸ੍ਰੀ ਅਕਾਲ ਜੀ।
ਮੁੰਡੇ ਦਾ ਅੱਜ
ਸਤਿ ਸ੍ਰੀ ਅਕਾਲ ਕਰੋ
ਜਿਹਦਾ ਅੱਜ
ਹੈਗਾ ਜਨਮ ਦਿਨ।
ਹੈਪੀ ਵਾਲਾ ਬਰਥਡੇ ਆ।
ਹਾਂਜੀ।
ਆ ਉਹਨਾਂ ਦੀ ਤੁੜੀਆ।
ਕੁੜੀਆ ਪੀਹੂ
ਥੋੜੀ ਆ ਥੋੜੀ ਇਹ
ਆ ਤੁੜੀਆ।
ਚੌਕੜੀਆ ਪੀਹੂ ਚੌਕੜੀਆ।
ਥੋੜੀ ਬਹੁਤ ਸ਼ੈਤਾਨ ਆ।
ਆ ਦੇ ਆ ਦੇ ਆ ਦੇ ਆ ਦੇ ਤੁੜੀ ਕਹਿੰਦੀ happy birthday to you
ਥੋੜੀ ਬਹੁਤ ਸ਼ੈਤਾਨ ਆ।
ਹੂੰ
happy birthday to you happy birthday happy birthday
ਹੂੰ।
ਸਾਰੇ ਕਹਿੰਦੇ ਕਾਹਤੇ ਇੰਨੀ ਸਵਾਦ ਬਣਦੀ ਆ? ਆਹ ਕਾਰਨ ਦੇਖੋ। ਇਹ ਆਪਾਂ ਕਰੀਮ ਬਹੁਤ ਪਾਈ ਦੀ ਆ, ਇਹਦੇ ਕਰੀਮ ਦੇ ਵਿੱਚ ਸਵਾਦ ਆ ਸਾਰਾ।
ਨਹੀਂ ਸਬਜ਼ੀ ਵੀ ਬਹੁਤ ਪਾਈ ਦੀ ਅਸੀਂ।
ਸਬਜ਼ੀ ਬਹੁਤ ਪਾਈ ਦੀ ਆ, ਇੱਕ ਸਪੈਸ਼ਲ ਚੀਜ਼ ਪਾਉਣਾ ਮੈਂ, ਉਹ ਉਹ ਦੱਸਣਾ ਨਹੀਂ ਕਿਸੇ ਨੂੰ।
ਹਾਂ। ਉਹ ਦੱਸਣੀ ਨੀ? ਆਹੋ।
ਨਹੀਂ ਤਾਂ ਸਾਰੇ ਬਣਾਉਣ ਲੱਗ ਪੂਗੇ ਮੇਰੇ ਜਿੰਨੀ ਸਵਾਦ।
ਲੈ ਲੈ ਲੈ।
ਹੈਂ?
ਇਹ ਫਰਾਈ ਕਰਨ ਤੇ ਵੀ ਆ ਦੇਖੋ ਤਾਂ।
ਇਹ ਮੈਂ ਫਰਾਈ ਬਹੁਤ ਵਧੀਆ ਕੀਤਾ ਦੇਖੋ ਤੋਫੂ ਨਹੀਂ ਤਾਂ ਰੇਂਪਲ ਨੂੰ ਨਹੀਂ ਕਰਨਾ ਆਉਂਦਾ ਫਰਾਈ।
ਆ ਦੇਖਿਓ ਇਧਰ ਨੂੰ ਇਧਰ ਨੂੰ ਮਾੜਾ ਜਿਹਾ ਮੇਰੇ ਵੱਲ ਨੂੰ।
ਦੇਖ ਲਿਆ।
ਦੇਖ ਕੇ।
ਅਸੀਂ ਬਹੁਤ ਫਰਾਈ ਕਰੀਦਾ, ਪਰ ਸਾਡੇ ਤੇ ਇੱਦਾਂ ਦਾ ਫਰਾਈ ਨਹੀਂ ਹੁੰਦਾ, ਰਿੰਪਲ ਨੇ ਫਰਾਈ ਕੀਤਾ ਹੈ। ਤੇ ਹੁਣ ਕਰੀਮ ਪਾਤੀ ਆ, ਹੁਣ ਇਹਦੇ ਵਿੱਚ ਹੌਲੀ ਹੌਲੀ ਜਾਊਗਾ ਤੋਫੂ। ਤੋਫੂ ਹੌਲੀ ਹੌਲੀ ਤਾਂ ਨਹੀਂ, ਆਪਾਂ ਯਕਦਮ ਹੀ ਪਾ ਦੇਣਾ ਆਪਾਂ ਤਾਂ।
ਯਕਦਮ ਨਹੀਂ ਹੌਲੀ ਹੌਲੀ ਕਰਿਓ ਜਿੱਦਾਂ ਹੋ ਜਾਂਦਾ ਫਿਰ। ਚੂਰੇ ਚੂਰਾ ਜਿਹਾ ਬਣ ਜਾਂਦਾ ਇਹਦਾ।
ਚੂਰਾ ਨਹੀਂ ਬਣ ਦਿੰਦੇ ਆ। ਲਓ ਜੀ।
ਯਕਦਮ ਜਦੋਂ ਪਾ ਦੋ।
ਤੋਫੂ ਚਲ ਗਿਆ ਹੁਣ ਕਰੀਮ ਦੇ ਅੰਦਰ।
ਇਹ ਹੈਗਾ ਜੀ ਇਹ ਵਿਆਹਾਂ ਸ਼ਾਦੀਆਂ ਵਾਲਾ ਪਨੀਰ।
ਜਿਹੜੇ ਇੰਡੀਆ ਪਨੀਰ ਚੱਲਦਾ ਆ।
ਇਹ ਜਦੋਂ ਵਿਆਹ ਹੁੰਦੇ ਆ ਕਈ ਪਨੀਰ ਦੇ ਪਕੌੜੇ ਖਾਂਦੇ ਆ ਤੋਫੂ ਵਾਲੇ ਹੁੰਦੇ ਆ ਉਹ।
ਜ਼ਿਆਦਾਤਰ ਪਨੀਰ। ਹਾਂ।
ਸਾਰੇ ਨਹੀਂ ਵਿਆਹਾਂ ਤੇ ਕਹਿੰਦੇ ਸੀ ਕਈ ਵਿਆਹਾਂ ਤੇ ਇਦਾਂ ਹੁੰਦੇ ਆ।
ਕਈ ਵਿਆਹਾਂ ਤੇ। ਇਹ ਹਲਵਾਈ ਵੀ ਗੜਬੜ ਕਰ ਦਿੰਦੇ ਕਈ ਵੇਲੇ।
ਹੂੰ।
ਕਹਿੰਦੇ ਆ ਪਨੀਰ ਕਾ ਅੱਧਾ ਵਿੱਚ ਹੀ ਮਿਕਸ ਕਰ ਦਿੰਦੇ ਕਈ।
ਨਾ।
ਦੇਖੋ ਜਿਹੜਾ ਸਵਾਦ ਤੋਫੂ ਦਾ ਤੋਫੂ ਦਾ ਹੀ ਆ, ਜਿਹੜਾ ਪਨੀਰ ਦਾ ਪਨੀਰ ਦਾ ਹੀ ਆ।
ਹੂੰ।
ਮੈਂ ਕੜਾਹੀ।
ਹਾਏ ਰੱਬਾ
ਕੜਾਹੀ ਦੱਸਾਂ ਚ ਰਿੰਪਲ ਨੇ ਚੱਕੀ ਨਹੀਂ ਇੱਧਰਲੀ।
ਹਾਏ ਵਾਹਿਗੁਰੂ ਜੀ।
ਵਾਹਿਗੁਰੂ ਜੀ ਛੇਕ ਆ ਗਈ, ਵਧੀਆ ਹੁੰਦੀ ਛੇਕ ਹੋਣੀ।
ਮਿਰਚ ਚੜ੍ਹ ਗਈ। ਹਾਂਜੀ ਸਤਿ ਸ੍ਰੀ ਅਕਾਲ ਮੈਡਮ ਜੀ। ਸਕੂਲ ਤੋਂ ਆ ਗਏ ਸੀ ਤਿਆਰ ਹੋ ਗਏ ਆ ਤੁਸੀਂ?
ਸਤਿ ਸ਼੍ਰੀ
ਅੱਜ ਕੀ ਤੁਸੀਂ ਕਰਕੇ ਆਏ ਸਕੂਲ ਅੱਜ ਕੀ ਕਰਕੇ ਆਏ ਆ? ਅੱਜ ਕਿਹੜੇ ਕੰਮ ਕਰਕੇ ਆਇਆ ਤੂੰ?
ਪੜ੍ਹ ਕੇ।
ਨਹੀਂ ਪੜ੍ਹ ਕੇ ਤਾਂ ਆਇਆ ਪਿੱਛੇ ਨੂੰ ਹੋ ਪਿੱਛੇ ਨੂੰ ਪਿੱਛੇ ਨੂੰ ਪਿੱਛੇ ਨੂੰ ਆ ਇੱਧਰ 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 ਇੱਧਰ।
ਫੜ ਕੇ ਲੰਚ ਬਾਕਸ ਜਾਂ ਛੱਡ ਕੇ ਆਈ।
ਦੱਸ ਕਿਉਂ ਕੀ ਛੱਡ ਕੇ ਆਇਆ?
ਅੱਜ ਪਤਾ ਨੀ ਲੰਚ ਬਾਕਸ ਕਿੱਥੇ ਲੰਚ ਬੈਗ ਤੇ ਬਾਕਸ ਕਿੱਥੇ ਰੱਖਿਆ ਹੀ ਹੈ
ਇਦਾਂ ਟੇਸਟ ਵੀ ਕਰਨਾ ਹੁੰਦਾ ਬਾਅਦ ਚਮਚੇ ਨਾਲ ਕੱਢ ਕੇ। ਇਹ ਜੂਠਾ ਨਹੀਂ ਚਮਚਾ ਮੈਂ ਕੱਢ ਕੇ ਸੁੱਟਣਾ ਉੱਧਰ।
ਮੈਂਗੋ ਵਾਲਾ ਮੈਂਗੋ
ਇਹ ਦੁਬਾਰਾ ਨਹੀਂ ਪਾਉਣਾ ਵਿੱਚ।
ਤੂੰ ਖਾਣਾ? ਮੈਂਗੋ ਵਾਲਾ ਲਾਈ
ਆਲ ਗੁੱਡ
ਹੂੰ।
ਆਲ ਗੁੱਡ
ਚਲੋ ਮਿਲਦੇ ਤੁਹਾਨੂੰ ਬਾਅਦ ਵਿੱਚ ਹੈ ਨਾ?
ਬਾਅਦ ਚ ਮਿਲਦਾ ਮੈਂ ਤੁਹਾਨੂੰ।
ਓਕੇ। ਹਾਂਜੀ ਸਾਹਿਬ ਜੀ ਤੁਸੀਂ ਕਰੀ ਜਾਂਦੇ ਆ?
ਮੈਂ ਜੀ ਦੁੱਧ ਬਣਾ ਕੇ ਦੇ ਰਿਹਾ ਕਾਕੇ ਨੂੰ।
ਉਹ ਤੂੰ ਮੈਂ ਤਾਂ ਦੇਖ ਲਾ ਅੱਜ ਮੁੰਡੇ ਦਾ ਇਹਦਾ ਜਾਂਦੇ ਅੱਜ ਬਹੁਤਾ ਨਾ ਦੁੱਧ ਪੀਣ ਲੱਗਾ ਹੈ। ਆਹ ਦੇਖੋ।
ਚਲੋ ਕਹੋ ਹੁਣ ਹੈਪੀ ਬਰਥਡੇ ਸਾਰਿਆਂ ਨੇ।
ਉਹ ਤਾਂ ਲੈ ਲਾ।
ਦੀਪਕ ਦਾ ਫਿਲਪੀਨੀਆਂ ਨੇ ਕਿਹਾ ਉਦਾਂ ਗਿਆ ਉਹ ਚੀਜ਼। ਦਾ ਫਿਲਪੀਨੀਆਂ ਨੇ ਕਿਹਾ।
ਫਿਲਪੀਨੇ ਕਿੱਦਾਂ ਜਾਂਦੇ?
ਦਾ ਉੱਚੀ ਉੱਚੀ ਵਾਲੀ।
ਉਹ ਤੇ ਦੱਸ
ਆ
ਉਹ ਫੂਕ ਮਾਰ ਛੇਤੀ ਛੇਤੀ ਛੇਤੀ
ਹਾਂ ਹਾਂ।
ਬਲੋ ਆਊਟ ਕਰੋ ਬਲੋ ਆਊਟ
ਹਾਂ ਕਿੱਦਾਂ ਠੀਕ ਆ ਜੀ? ਹਾਂਜੀ ਹਾਂਜੀ।
ਪਹਿਲਾਂ ਫੂਕ ਮਾਰਨੀ ਹੁੰਦੀ ਆ।
ਉਹ ਫੂਕ ਦਾ ਮਾਰ ਪਹਿਲਾਂ ਮੈਂ ਤੈਨੂੰ ਪਹਿਲਾਂ।
ਪਹਿਲਾਂ ਹੀ ਛੁਰਾ ਮੂੰਹ ਨੂੰ ਕਹਿਣ ਲੱਗ ਪਿਆ ਨੂੰ।
Happy
Birthday to you birthday to you
ਚਲੋ। Happy birthday dear ਪੂੰਡੀ।
ਓਂਡੀ ਉਂਡੀ ਓਏ ਚੱਲ ਉੱਡ ਕੇ ਦਿਖਾ। ਉਂਡੀ ਓਏ ਚੱਲ ਉੱਡ ਕੇ ਦਿਖਾ।
ਨਹੀਂ ਹੁਣ ਔਖਾ ਉੜਨਾ 35 ਸਾਲ ਦਾ ਕਹਿੰਦਾ ਮੈਂ ਹੋ ਗਿਆ
ਭਾਰ ਜ਼ਿਆਦਾ ਹੋ ਗਿਆ ਭੂੰਡੀ ਦਾ ਭਾਰ ਜ਼ਿਆਦਾ ਹੋ ਗਿਆ।
ਹੁੰਡੀ ਦਾ ਭਾਰ
ਉਹ ਭਾਰਾ ਹੋ ਗਿਆ ਹੁਣ।
ਭੁੰਡੀ ਭਾਰ ਜ਼ਿਆਦਾ ਹੋ ਗਿਆ ਭੂੰਡੀ ਦਾ ਭਾਰ ਜ਼ਿਆਦਾ।
ਜ਼ਿਆਦਾ ਹੈ ਨਾ ਇਹ ਹੁੰਡੀਆਂ ਉੜ ਹਟੀਆਂ
ਆਂਦਾ ਹੁੰਡੀ ਦੇ ਪਰ ਹੀ ਕੱਟ ਹੋ ਗਏ।
ਤਾਲੀ ਪੈ ਗਈ ਆ।
ਲੈ ਲੈ ਹੁੰਡੀ ਕਿਹੜੇ ਕੰਮ ਕਰੀ ਜਾਂਦਾ ਤੂੰ ਖਾਣਾ ਪਹਿਲਾਂ
ਉਹ ਲੈ ਤੇ ਗਿਆ ਤੂੰ ਖੁੱਲਾ ਘੁੰਮਦਾ ਹੈ। ਨਾ ਉਹ ਪਹਿਲਾਂ ਨੂੰ ਖਿਲਾਤਾ ਨੇ ਮੈਨੂੰ।
ਆ ਬੱਸੀ ਵੇਟ ਕਰਦੀ ਆ ਜਾ ਭੱਜ ਚ
ਕੋਈ ਨਹੀਂ ਪੁੱਤ। ਲਓ ਜੀ।
ਕਿੱਥੇ ਪਲੇਟ ਪਲੇਟ ਤੇ
ਇਹਦੇ ਵਿੱਚ ਰੱਖ ਇਹਦੇ ਵਿੱਚ ਰੱਖ
ਚਲੋ। ਆ ਜਾਓ ਵੀ।
ਆਓ ਜੀ।
ਭੁੰਡੇ 'ਚ ਪਾਓ ਮੂੰਹ 'ਚ ਕੇਕ।
ਗਲਤ ਕੰਮ ਨਹੀਂ ਕਰਨਾ।
ਗਲਤ ਕੰਮ ਨਹੀਂ ਕਹਿੰਦਾ ਕਰਨਾ।
ਸਪੇਸ ਘੱਟ ਦੇ ਚਲੋ ਭਾਈ।
ਰਵੀ ਆ ਰਵੀ ਉੜਾ ਚਾਰ ਰਵੀ ਉੜਾ ਖਿਲਾ
ਓਏ ਓਏ ਹੁੰਦਾ ਇੱਥੋਂ ਹੀ ਓ। ਸਪੇਸ ਘੱਟ ਦੇ।
ਕੋਈ ਨਹੀਂ ਪਹਿਲਾਂ
ਆ ਜਾਓ।
ਆਓ ਆ।
ਤੁਸੀਂ
ਰਵੀ ਹੁਣੀ ਬਾਅਦ ਚ ਖਿਲਾਉਂਦੇ ਰਹਿਣਗੇ ਪਹਿਲਾਂ ਮੈਂ ਖਿਲਾ
ਆ ਜਾ ਆ ਜਾ।
ਕਿੱਦਾਂ ਦੌੜੀ ਉੱਠ ਕੇ।
ਹਾਂ।
ਕਿੱਦਾਂ ਦੌੜੀ ਉੱਠ ਕੇ।
ਆ ਲੈ ਵੀ ਆਪਾਂ ਮੰਗਾ ਖਿਲਾਉਣਾ ਆ।
ਇਹਨਾਂ ਨੂੰ ਬਹੁਤ ਖਿਲਾਉਣ ਦਾ ਚਾਅ ਆ ਖਿਲਾਉਣਾ ਬਾਅਦ ਚ ਇਹਨਾਂ ਨੂੰ ਬਹੁਤ ਚਾਅ ਰਹਿੰਦਾ ਕੇਕ ਖਿਲਾਉਣ ਦਾ।
ਕੌਣ ਖਾਂਦਾ?
ਜੱਸ ਦਾ ਹੀ ਬਰਥਡੇ ਸੀ ਨਾ।
ਨਹੀਂ
ਹੈਪੀ ਬਰਥਡੇ ਟੂ ਲੇਟਣ ਭਾਈ ਦੇਖੀ ਸੀ।
ਇਹ ਨਹੀਂ ਖਿਲਾਉਣਾ ਆ।
ਆਹੋ
ਨਹੀਂ ਅੱਜ ਨਹੀਂ।
ਇਧਰੋਂ ਕਹਿੰਦੇ ਖਿਲਾਈ ਦੇ।
ਇਹ ਚ ਮੈਂ ਕਿਹਾ ਇਹ ਚੋਂ ਖਾ ਲੋ
ਕੀ ਹੁਣ ਇਹ ਮਾੜਾ ਜਿਹਾ ਬਿਠਾ ਲਓ
ਅੱਛਾ।
ਹਾਂ
ਮੈਨੂੰ ਵੀ ਭਾਈ।
ਨਾ ਜੀ ਲਓ ਜੀ ਆ ਲੈ ਬਈ ਭੁੰਡਿਆ।
ਤੈ ਬਾਤੀ
ਚੱਕ ਲਾ
ਅੱਛਾ।
ਭੁੰਡਿਆ। ਪੀ ਗਿਆ ਭੁੰਡਾ ਤਾਂ ਭੁੰਡਾ ਕਹਿਣਾ।
ਨਹੀਂ ਨਹੀਂ ਕਾਕਾ ਖਿਆਲ ਨਾ ਖਾਣਾ ਆ।
ਭੁੰਡਾ। ਹੋਰ ਹੋਰੇ ਕੁਝ ਨਾ ਕਹਿ ਦਿਓ।
ਖਿਆਲ ਨਾ ਖਾਣਾ ਲਿਆਓ ਕਹਿੰਦਾ ਲਿਆਓ ਵੀ ਲਿਆਓ ਕਹਿੰਦਾ ਲਿਆਓ।
ਬਹੁਤ ਕੇਕ ਖਿਲਾਉਣ ਦੀ ਕਾਹਲੀ ਰਹਿੰਦੀ।
ਲੈ ਵੀ ਲੈ
ਖਿਲਾਈਦਾ ਹੁੰਦਾ ਏਦਾਂ ਨਹੀਂ ਕਰੀਦਾ।
ਲਓ ਜੀ।
ਨਹੀਂ ਖਾ ਲਿਆ ਖਾ ਲਿਆ ਖਾ ਲਿਆ ਵੀ ਖਾ ਲਿਆ।
ਦੇਖਾ
ਦਾੜੀ ਮੁੰਡਾ ਵੀ ਦੇਖ ਸਪੈਸ਼ਲ ਕਰਾ ਗਿਆ ਕੇਐਸ ਮੱਖਣ।
ਗੱਡੀ ਮੈਂ ਸਾਈ ਵਿੱਚ ਕਾਕਾ।
ਕੇਐਸ ਮੱਖਣ ਬਣ ਕੇ ਆਇਆ ਕੇਐਸ ਮੱਖਣ।
ਬਹੁਤ ਬਹੁਤ thank you ਖੁਸ਼ ਰਹੋ।
ਸਵੇਰ ਦਾ ਬੇਸਣ ਲਾਉਣ ਲੱਗਾ ਮੂੰਹ ਤੇ ਦੇਖ ਕਿੱਦਾਂ ਨਿਖਰਿਆ ਪਿਆ ਅੱਜ।
ਲੈ।
ਆਹ ਦੇਖ ਬੇਸਣ ਬਹੁਤ ਹੈ ਹੈ?
ਸਕਰਬ ਅੱਜ ਮਲਿਆ ਆ। ਸਕਰਬ ਮਲਿਆ ਅੱਜ।
ਨਹੀਂ ਨਹੀਂ ਆ ਦੀਕੂ ਨੇ ਬਹੁਤ ਲਾਈ
ਰਾਗਾ ਬਣਿਆ ਰਾਗਾ।
ਮਾਖੂ ਬਣਿਆ ਮਾਖੂ। ਆਪਣੇ ਪਿੰਡ ਵਾਲਾ ਮਾਖੂ ਬਣਿਆ।
ਭਾਜੋ ਭਾਜੋ।
S24 ਖਿੱਲਰ ਜਾਣਾ ਸੀ।
ਤੂੰ ਹੀ ਆ ਜਾ ਤੂੰ ਨਹੀਂ ਆਉਣਾ?
ਚੱਲ ਹੈਗਾ ਹੀ ਇਹ। ਮੂੰਹ ਤਾਂ ਪੂਰਾ ਅੱਡ ਕਰਦਾ ਆ ਕਰਨਾ।
ਇੰਨਾ ਨਹੀਂ ਹੁੰਦਾ।
ਕੱਟ ਦਵਾਂ
ਪ੍ਰਾਪਤੀ? ਉਹ ਪ੍ਰਾਪਤੀ। ਤੂੰ ਵੀ ਖਿਲਾ ਦੇ।
ਸ਼ੇਪ ਕਰਨ ਲੱਗੀ ਸ਼ੇਪ।
ਉਸ ਤਰ੍ਹਾਂ ਲੈ ਆਓ।
ਨਹੀਂ ਨਹੀਂ ਕੰਮ ਨਹੀਂ ਹੈ? ਮੋਟੀਆਂ ਦਾ ਨਹੀਂ ਇਹ ਬੜਾ
ਯਾਰ ਬੇਸਨ ਲਾਇਆ ਖਰਾਬ ਕਰਤਾ ਤੂੰ।
ਇਹ ਯਾਰ ਖਾਣਾ ਵੀ ਹੈ ਯਾਰ ਇੱਦਾਂ ਨਾ ਕਰੋ।
ਨਹੀਂ ਯਾਰ ਇਹ ਸਵਾਦ ਆ।
ਉਹ ਤਾਂ ਹੀ ਮੈਂ ਕੱਢ ਇਹ ਸਵਾਦ ਹੈ ਮਾੜਾ ਸ਼ਗਨ ਸ਼ਗਨ ਸ਼ਗਨ।
ਓਏ ਸਵਾਦ ਆ ਯਾਰ।
ਪਤਾ ਕੀ ਉਹ ਉਹ
ਕਰੂੰ ਕੁਝ।
ਲੈ ਤਾਂ ਲੈ।
ਕੀ ਕਰ ਰਹੇ ਹੋ?
ਪ੍ਰਾਪਤੀ ਦੀ ਚੱਲ ਜੀ ਲੈ। ਓਏ ਜੇ ਪ੍ਰਾਪਤੀ ਦੇ
ਮੈਂ ਕਿਹਾ ਤੁਹਾਨੂੰ ਲੜਨਾ ਪਿਆ ਸੌਰਨ ਕਹਿਣਾ ਮੇਰੇ ਲਾਇਆ ਸੀ ਮੇਰੇ ਲਾਇਆ ਨਹੀਂ।
ਆਹੋ।
ਇਹ ਵੀ ਹੁੰਦਾ।
ਖਿਲਾ ਦੇ ਪੁੱਤ।
ਕਹਿੰਦਾ ਜੀਜੇ ਨੇ ਉਹਦੇ ਲਾਤਾ ਜੀਜੇ ਮੇਰੇ ਮੇਰੇ ਨਾਲ ਜ਼ਿਆਦਾ
ਜੀਜੇ ਨੂੰ ਕਿੰਨਾ ਫਿਕਰ ਪਿਆ। ਕਹਿੰਦਾ ਸੌ ਕਹਿਣਾ ਉਹਨੂੰ ਜ਼ਿਆਦਾ ਲਾਡ ਕਰਦਾ ਮੈਨੂੰ ਕਰਦਾ
ਆਹੋ।
ਆਹੋ ਭਰਾਵੋ।
ਸਾਰ ਕਾ ਕਹਿੰਦੀ ਮੈਂ ਨਹੀਂ ਖਾਣਾ ਮੂੰਹ ਗੰਦਾ।
ਖਿਲਾ ਰਹੇ ਆ ਖਿਲਾ ਰਹੇ ਆ ਤੁਸੀਂ ਖਿਲਾ ਰਹੇ ਆ?
ਲਾਡ ਕਰਦਾ ਤੇਰੇ ਲਾਇਆ ਹੀ ਨਹੀਂ।
ਆ ਫੜਿਓ ਵੇ ਰਜਿੰਦਰ ਆ ਜਾ ਆਪਾਂ ਵੀ ਖਿਲਾ ਦਈਏ।
ਲੈ ਲਾ। ਇਹ ਭਾਜੀ ਨੂੰ ਜ਼ਿਆਦਾ ਲਾਡ ਕਰਦਾ।
ਇਹ ਜ਼ਿਆਦਾ ਬਿਹਾ ਜਿਹਾ ਲੱਗਦਾ ਅੱਜ।
ਅੱਜ ਨਾ ਬੈਠੇ
ਅੱਜ ਨਾ ਬੈਠੇ ਯਾਰ। ਲੈ ਵੀ ਤੈਨੂੰ ਜਨਮ ਦਿਨ ਦੀਆਂ
ਨਾ ਨਾ ਕੁੱਤੀਆ।
ਇਹ ਸਿਆਣੀ ਗੱਲ ਕੀਤੀ ਉਹਨੇ ਹਾਂ ਲਾਇਆ ਨਹੀਂ ਕਹਿੰਦਾ ਇੱਥੇ ਰਹਿਣ ਦੋ ਕੋਈ ਨੀ। ਤਸੱਲੀ ਨਾਲ ਕਹਿੰਦਾ ਉੱਠੂਗਾ ਨਾਲ ਜਦ ਨੂੰ ਕੇਕ ਅਸਰ ਕਰ ਦਿੰਦਾ ਆਪਣਾ।
ਲਾ ਮੈਂ ਰਮਾਨ
ਹੈ ਰਹਿ ਰੁਕ ਜਾ ਇਹ ਮੋਨੋ ਨਹੀਂ ਆਉਣਾ ਯਾਰ।
ਔਰ ਡਿਸ਼ ਲੈ ਕੇ।
ਹਾਂ ਕਾਕਾ ਹੀ ਕਰਦਾ।
ਕੋਈ ਨਹੀਂ ਕੱਲ ਨੂੰ ਦਿੰਦੇ ਆ।
ਕਾਕਾ ਹੀ ਕਰਦਾ। ਠੀਕ ਹੈ।
अपन भी जाएगा।
ਅਰੇ ਓਏ।
अपन भी जाएगा पीहू के साथ जाएगा।
ਆ ਖਾਣਾ ਨਹੀਂ ਟਿਸ਼ੂ ਨਾਲ ਲਾ ਕੇ ਤਾਂ।
अच्छा जा।
ਅੱਛਾ।
ਕੋਈ ਨਹੀਂ ਬਾਅਦ ਚੋਂ ਕਰ ਦਿੰਦੇ ਆ। ਉਹ ਮੋਟਾ
ਮੋਟਾ ਮੋਟਾ ਮੋਟਾ ਲਾ ਦੇ।
ਏਦਾਂ ਇਹਦਾ ਬਟਨਾਂ ਜਿੱਦਾਂ ਬਟਨਾਂ ਲੱਗਾ ਹੁੰਦਾ ਏਦਾਂ ਲਾ ਗਿਆ ਬੰਦਾ ਬੰਦਾ ਕੋਈ।
ਇੱਥੇ ਬੇਸਨ ਬਾਈ ਕਾਲਜ ਰੱਖਿਆ ਤੁਸੀਂ ਕੇਕ ਰੱਖਦਾ।
ਹਾਂ ਜਿੱਦਾਂ ਬਟਨਾਂ ਲਾਈਦਾ ਏਦਾਂ ਹੋ ਗਿਆ ਕੰਮ। ਚੇਤਾ ਭੁੱਲ ਗਿਆ।
ਹੈਗੇ ਦਾ?
ਨਾ ਨਾ ਰਹਿਣ ਦੇ ਜਦੋਂ ਬਸ, ਹੁਣ ਤਾਂ ਬਣ ਗਈ ਵੀਡੀਓ ਸਾਰੀ।
ਕਰ ਦੇਣਾ ਕਲਾਮ ਮੈਂ ਕਰ ਦੇਣਾ।
ਜੱਸ ਵੱਡੇ ਭਾਈ ਕਹਿੰਦਾ ਵੱਡਾ ਤੂੰ ਲੱਗਦਾ ਅੱਜ।
ਹੈਪੀ ਬਰਥਡੇ ਜੀ। ਕੀ ਗੱਲ ਆ? ਬੜੀ ਗਾਲੀ ਪਾਉਣਾ।
ਸਾਰੇ ਬਸੋਬੇ
ਚਲੋ।
ਲੈਂਦਾ ਕੋਈ
ਗੱਲ ਕੀ ਆ?
ਉਸ ਦੇਖੀ ਨਾ।
ਆਹੋ ਕਮਿਸ਼ਨ ਲਾਤਾ ਹੁਣ।
ਬਸ ਹੁਣ ਸੌਰਵ ਨੇ ਖਿਲਾਉਣਾ ਬਾਅਦ ਚ ਬਾਅਦ ਚ ਕਰ ਲਈ ਹੁਣ।
ਬਸ ਰਹਿਣ ਦੇ।
ਔਰ ਇਹ ਡੱਬੇ
ਹਾਂ ਐਦਾਂ ਦੇ ਤਾਂ ਫਿਕਰ ਦੇ ਭਰਾ ਨੂੰ ਫਿਕਰ ਆਈ ਦੇ।
ਇਦਾਂ ਹੀ ਹੈ ਸੱਜੇ ਨੂੰ ਕੱਲੇ ਨੂੰ ਸੱਦਿਆ
ਆਖਿਆ ਦੇਖਦਾ ਦੇਖਤਾ।
ਆਇਆ
ਬਿਲਕੁਲ ਫਸੇ ਬਣ
ਕੀ ਕੀ ਆ?
ਹੋਰ ਵੀ ਇੱਕ ਚੀਜ਼ ਹੈਗੀ ਆ
A B C
ਆ ਮੈਂਗੋ ਤਾਂ ਇਹਨੂੰ ਖੜਾ।
ਚੱਲ ਕੋਈ ਨੀ।
ਮੈਂਗੋ ਭਰ ਕੇ ਚਮਚਾ ਖਿਲਾ ਪਹਿਲਾਂ ਨੂੰ। ਇਹ ਮੈਂਗੋ ਮੈਂਗੋ ਬਹੁਤ ਕਰਦਾ ਸੀ।
ਗਲਤ ਕੰਮ ਨਹੀਂ ਕਰਨਾ ਪੂਰੇ ਬਹੁਤ ਨਹੀਂ
ਨਹੀਂ ਪੰਜਾਬੀ ਵੀ ਆ ਉਹਦੇ ਚ
ਨਹੀਂ ਕਰਦੇ ਸੀਗੀ ਕਰਦੇ ਸੀਗੀ।
ਚਲੋ। ਬਹੁਤ ਬਹੁਤ ਮੁਬਾਰਕਾਂ ਜੀ ਹੈਪੀ ਬਰਥਡੇ ਆ।
ਹਾਂ ਫੋਟੋ ਕਰ ਦੋ।
ਉਹ ਲੈ ਯਾਰ ਉਹ ਆਓ ਆਪਣਾ ਆਪਣਾ ਫੜਾ ਦੇ ਹਲੋ ਭਾਜੀ ਬਹੁਤ ਬਹੁਤ ਮੁਬਾਰਕਾਂ ਤੈਨੂੰ
ਚਲੋ। ਐ ਇਹ ਦੀਪੂ ਲਫਾਫੇ ਬੜੇ ਮੋਟਰਸਾਈਕਲਾਂ ਵਾਲੇ ਲੈ ਕੇ ਆਉਂਦਾ ਪਤਾ ਨਹੀਂ ਕਿੱਥੋਂ ਲੈ ਕੇ ਆਉਂਦਾ ਹੈ
ਨਾ
ਦੇਖੋ ਮੈਂ ਮੋਟਰਸਾਈਕਲ ਵੀ ਨਾਲ ਫ੍ਰੀ ਦਿੰਦਾ ਆ।
ਹਾਂ ਦੀਪੂ ਲਫਾਫੇ ਪਤਾ ਨਹੀਂ ਕਿੱਥੋਂ ਚੁਣ ਚੁਣ ਕੇ ਲੈ ਕੇ ਆਉਂਦਾ।
ਲਿਫਾਫੇ ਇਕੱਠੇ ਲਿਆਂਦੇ ਹੋ ਕਿ ਟੀ-ਸ਼ਰਟ ਉਹ ਮੈਂ ਤਾਂ ਲਖਵੀਰ ਨੇ ਰੋਕ ਦਿੱਤਾ ਮੈਂ ਤਾਂ ਗਿਫਟ ਬਹੁਤ ਵਧੀਆ ਲੈ ਕੇ ਆਉਣਾ। ਐਡੀ ਵੱਡੀ ਕੜਾਹੀ ਲੈ ਕੇ ਆਉਣੀ।
ਆਓ।
ਮੈਂ ਸੱਚੀ ਕਹਿੰਦਾ ਸੀ।
ਚਲੋ ਜੀ, ਬਸ ਜੀ
ਚਲੋ।
ਤੈਰੂ ਲੈ ਕੇ ਜਾਣਾ ਕਹਿੰਦਾ ਤੂੰ।
ਕਲਦਾਰੋ ਕਲਦਾਰੋ ਲਓ।
ਚਲੋ
ਚਲੋ ਵੇ
ਨਿਆਣਾ ਨੇ ਖਿਲਾਉਣਾ।
ਉਹ ਲੈ ਕਸ਼ੀ ਤੇ ਰਹਿ ਗਈ ਕਸ਼ੀ ਰਹਿ ਗਈ
ਕਸ਼ੀ ਨੇ ਬੋਲਣਾ। ਚੱਲ ਕਸ਼ਿਸ਼।
ਵਾਹ ਕਿੱਤਾ ਕਿੱਤਾ ਨਾ।
ਐ
ਐ ਤਾਂ ਗੱਲ ਬੋਲਦਾ ਤਾਂ ਗੱਲ ਪਤਾ ਲੱਗਾ ਨਹੀਂ ਤਾਂ ਗੱਲ ਕੀ ਬੋਲੀ ਤੂੰ।
ਲੈ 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 ਲੈ
ਉਹਨੂੰ ਪਤਾ ਲੱਗ ਤੈਨੂੰ ਕਿਹਾ ਉਹਨੂੰ ਪਤਾ ਲੱਗ ਗਿਆ।
ਹੋਰ ਤਾਂ ਕੁਝ ਪਤਾ ਨਹੀਂ ਲੱਗਾ।
ਮੈਨੂੰ ਲੱਗਾ ਸੀ ਮੈਂ ਕਿਹਾ ਖਰੇ ਪਤਾ ਨਹੀਂ ਕੌਣ ਆ। ਮੈਨੂੰ ਲੱਗਾ ਹੀ ਸੀ।
ਚਲੋ।
ਉਹ ਤੇ ਆਪਣੇ ਨੂੰ ਗਿਫਟ ਦੇ ਕੇ ਆਉਣਾ ਜਾ ਜਾ।
ਲਓ ਜੀ।
ਹਾਂ ਮੋਨੂ।
ਮੋਲੂ ਦੀਪੂ ਇਕੱਠੇ ਹੋ ਗਏ ਬਹੁਤ ਕੁਝ
ਮੈਨੂੰ ਪਤਾ
ਚਲੋ।
ਬਹੁਤ ਸਾਰੇ ਗਿਫਟ ਆ ਗਏ।
ਗਿਫਟ ਬਹੁਤ ਆ ਗਏ ਆ। ਚਲੋ ਹੁਣ ਲੰਗਰ ਪਾਣੀ ਛਕੋ।
ਚਲੋ।
ਚਲੋ ਚੱਕ ਦਿਓ ਕੰਮ ਨੂੰ।
ਕਹੀ ਜਾਂਦੇ ਜਿਹੜਾ ਕਹਿੰਦਾ।